ਇਸ ਟਾਈਮ khanauri border ਵਿਖੇ ਮੌਜੂਦ ਹਾਂ। ਸਾਡੇ ਨਾਲ ਜਿਹੜੇ ਖੇਤੀਬਾੜੀ ਅਰਥਸ਼ਾਸਤਰੀ ਉਹ ਇੱਥੇ ਪਹੁੰਚੇ ਨੇ, ਡਾਕਟਰ ਸੁਖਪਾਲ ਸਿੰਘ ਪੀਜੀ ਤੋਂ। ਹਾਂਜੀ ਸਰ, ਤੁਹਾਡੀ dallewal ਸਾਹਿਬ ਨਾਲ ਹੋਈ ਮੁਲਾਕਾਤ?
ਹਾਂਜੀ ਹਾਂ, ਅਸੀਂ ਮੁਲਾਕਾਤ ਕਰਕੇ ਆਏ ਉਹਨਾਂ ਨਾਲ।
ਹਾਂਜੀ, ਕੀ ਗੱਲਬਾਤ ਹੋਈ ਇੱਥੇ?
ਉੱਥੇ ਅਸੀਂ ਉਹਨਾਂ ਦੀ ਚੰਗੀ ਸਿਹਤ ਦੇ ਲਈ, ਤੇ ਸਿਹਤ ਆ ਜਿਹੜੀ ਉਹਨਾਂ ਦੀ ਬਹੁਤ ਜ਼ਰੂਰੀ ਹੈ, ਉਹਨਾਂ ਦੀ ਲੀਡਰਸ਼ਿਪ ਕਿਸਾਨਾਂ ਨੂੰ ਬਹੁਤ ਜ਼ਰੂਰੀ ਹੈ। ਤੇ
ਇੱਕ ਮਤਲਬ ਕਿ ਪੋਜ਼ਿਟਿਵ ਵਿੱਚ ਹੋਈ ਜੀ ਮੀਟਿੰਗ?
ਹਾਂਜੀ ਹਾਂ, ਬਹੁਤ ਵਧੀਆ। ਅਸੀਂ ਲੰਬੀ ਮੀਟਿੰਗ ਕੀਤੀ, ਉਹ ਬੋਲਦੇ ਰਹੇ, ਹਾਲਾਂਕਿ ਸਿਹਤ ਉਹਨਾਂ ਦੀ ਵੀਕ ਹੈ, ਫਿਰ ਵੀ ਉਹਨਾਂ ਨੇ ਚੰਗੀ ਸਾਡੇ ਨਾਲ ਗੱਲ ਕੀਤੀ। ਤੇ
ਤੁਸੀਂ ਉਸ ਹਾਈ ਪਾਵਰ ਕਮੇਟੀ ਦੇ ਮੈਂਬਰ ਹੋ ਜੀ ਸੁਪਰੀਮ ਕੋਰਟ ਦੀ, ਤਾਂ ਤੁਸੀਂ ਕਦੋਂ ਤੱਕ ਉਹ ਰਿਪੋਰਟ ਪੇਸ਼ ਕੀਤੀ ਜਾਊਗੀ ਖੇਤੀਬਾੜੀ ਸੰਕਟ ਨੂੰ ਲੈ ਕੇ?
ਦੇਖੋ, ਅਸੀਂ ਇਹਨੂੰ ਫੇਜ਼ਡ ਮੈਨਰ 'ਚ ਕਰਾਂਗੇ। ਪਹਿਲਾ ਪਾਰਟ ਹੈ ਜਿਹੜੀ, ਅਸੀਂ ਇਹਨੂੰ ਛੇਤੀ ਹੋਈ ਕਰਾਂਗੇ, ਕਿਉਂਕਿ ਉਹਦੇ ਬਾਅਦ ਬਹੁਤ ਸਾਰੀਆਂ ਤਕਨੀਕੀ ਚੀਜ਼ਾਂ ਦੇਖ ਕੇ ਕਿ ਜਿਹੜੀਆਂ ਕਿਵੇਂ ਮਤਲਬ ਜਿਹੜੇ ਕਿਸਾਨਾਂ ਦੇ ਸਾਰੀਆਂ ਚੀਜ਼ਾਂ ਨੂੰ ਹੈਂਡਲ ਕੀਤਾ ਜਾ ਸਕਦਾ। ਅਸੀਂ ਬਹੁਤ ਬਹੁਤ ਛੇਤੀ ਜਿਹੜੀ ਰਿਪੋਰਟ।
ਜਿਹੜੀ ਐਮਐਸਪੀ ਹੈ ਜੀ, ਇਕੱਲਾ ਇਹ ਖੇਤੀਬਾੜੀ ਸੰਕਟ ਦਾ ਹੱਲ ਹੈ ਕਿ ਕੁਝ ਹੋਰ ਚੀਜ਼ਾਂ ਵੀ ਨੇ?
ਨਹੀਂ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਐਮਐਸਪੀ ਨਾਲ ਤਾਂ ਅਸੀਂ ਜਿਹੜੀ ਉਹਨਾਂ ਨੂੰ ਕੀਮਤ ਦੇ ਸਕਦੇ ਹਾਂ, ਤੇ ਉਸ ਤੋਂ ਬਾਅਦ ਉਹਨਾਂ ਦੇ ਕਰਜ਼ੇ ਦੀ ਸਮੱਸਿਆ ਹੈ, ਉਹਨਾਂ ਦੀ ਰੂਰਲ ਇਕਨੋਮੀ ਦੀ ਪੂਰੀ ਸਮੱਸਿਆ ਹੈ, ਉਹਨਾਂ ਦੀ ਹੈਲਥ ਦੀ, ਉਹਦੀ ਐਜੂਕੇਸ਼ਨ ਦੀ, ਬਿਲੋ ਪਾਵਰਟੀ ਲਾਈਨ ਜਿਹੜੇ ਲੋਕ ਨੇ, ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ, ਜਿਹੜੇ ਲੈਂਡਲੈਸ ਲੋਕ ਨੇ, ਉਹਨਾਂ ਵਾਸਤੇ ਵੀ ਕਮੇਟੀ ਨੇ
ਜਿਹੜੀ ਪੰਜਾਬ ਦੀ ਖੇਤੀਬਾੜੀ ਦਾ ਖਾਡਾ ਵੀ ਤੁਸੀਂ ਤਿਆਰ ਕੀਤਾ, ਉਸ ਖੇਤੀ ਨੀਤੀ ਨੂੰ ਕਿਵੇਂ ਦੇਖਦੇ ਹੋ ਜੀ? ਕਿੰਨੇ ਜਣਿਆਂ ਦੁਆਰਾ ਉਹ ਤਿਆਰ ਕੀਤੀ ਗਈ ਹੈ ਜਿਹੜੀ ਪੰਜਾਬ ਦੀ ਖੇਤੀ ਨੀਤੀ ਹੈ?
ਪੰਜਾਬ ਦੀ ਖੇਤੀ ਨੀਤੀ ਅਸੀਂ 11 ਮੈਂਬਰੀ ਕਮੇਟੀ ਪੰਜਾਬ ਸਰਕਾਰ ਨੇ ਬਣਾਈ ਸੀ, ਜਿਹਦਾ ਮੈਂ ਜਿਹੜਾ ਪ੍ਰਧਾਨ ਸੀਗਾ। ਸੋ ਉਹ ਨੀਤੀ ਹੈ ਜਿਹੜੀ ਉਹ ਇੱਕ ਅੱਜ ਲੋਕਾਂ ਦੇ ਵਿੱਚ ਹੈ, ਤੇ ਕਿਸਾਨ ਜਿਹੜੀ ਸੰਯੁਕਤ ਕਿਸਾਨ ਮੋਰਚਾ ਉਹ ਮੰਗ ਕਰਦਾ ਕਿ ਇਹਨੂੰ ਲਾਗੂ ਕੀਤਾ ਜਾਵੇ। ਹੁਣ ਅਸੀਂ ਸੁਝਾਵਾਂ ਵਾਸਤੇ ਉਹਨੂੰ ਪੇਸ਼ ਕੀਤਾ ਹੋਇਆ। ਤੇ ਦੇਖੋ, ਸੁਝਾਅ ਸਾਡੇ ਕੋਲੇ ਆ ਜਾਣਗੇ ਛੇਤੀ।
ਕਦੋਂ ਤੱਕ ਲਾਗੂ ਹੋਣ ਦੇ ਸਾਰਾ ਜੀ ਸਰਕਾਰ?
ਜਿਹੜੀ ਪੰਜਾਬ ਸਰਕਾਰ ਹੈ ਉਹਨਾਂ ਉੱਤੇ ਸਾਨੂੰ ਪੂਰਾ ਆਸ ਹੈ ਕਿ ਉਹਨਾਂ ਦੀ ਇੰਪਲੀਮੈਂਟੇਸ਼ਨ ਹੋਊਗੀ, ਕਿਉਂਕਿ ਇਸ ਤਰ੍ਹਾਂ ਦੀ ਨੀਤੀ ਤੋਂ ਬਿਨਾਂ ਅਸੀਂ ਜੇ ਕਾਰਪੋਰੇਟ ਦੇ ਖਿਲਾਫ ਅਸੀਂ ਇੱਕ ਕੋਆਪਰੇਟਿਵ ਚੀਜ਼ ਬਿਲਡ ਨਹੀਂ ਕਰਦੇ, ਤਾਂ ਅਸੀਂ ਜਿਹੜਾ ਕਿਸਾਨਾਂ ਨੂੰ ਅਸੀਂ ਜਿਹੜਾ ਬਹੁਤ ਵਧੀਆ ਸਟੇਜ ਉੱਤੇ ਨਹੀਂ ਲੈ ਕੇ ਜਾ ਸਕਦੇ। ਤਾਂ ਸਾਨੂੰ ਆਸ ਹੈ ਕਿ ਜਿਹੜਾ ਇਹ ਕਿ ਸਹਿਕਾਰਤਾ ਹੈ, ਇਹਨੂੰ ਡਿਵੈਲਪ ਕੀਤਾ ਜਾਵੇ, ਕਿਸਾਨਾਂ ਨੂੰ ਮਤਲਬ ਚੰਗੀਆਂ ਕੀਮਤਾਂ ਮਿਲਣ ਫਸਲਾਂ ਦੀਆਂ, ਐਮਐਸਪੀ ਦੀ ਗੱਲ ਉਹਦੇ ਵਿੱਚ, ਇਵਨ ਅਸੀਂ ਸਵਾਮੀਨਾਥਨ ਨੂੰ ਵੱਧ ਦੇਣ ਦੀ ਗੱਲ ਕੀਤੀ। ਸੋ ਇਹਦੇ ਵਿੱਚ ਉਹਨਾਂ ਦੇ ਕਰਜ਼ੇ ਦੀ ਗੱਲ ਕੀਤੀ ਹੈ, ਖੇਤ ਮਜ਼ਦੂਰਾਂ ਦੀ ਗੱਲ ਕੀਤੀ ਹੈ, ਕਿਸਾਨਾਂ ਮਜ਼ਦੂਰਾਂ ਨੂੰ ਪੈਨਸ਼ਨ ਦੇਣ ਦੀ ਗੱਲ ਕੀਤੀ ਹੈ, ਔਰਤਾਂ ਨੂੰ ਕਿਵੇਂ ਡਿਵੈਲਪ ਕਰਨਾ ਇਹਦੀ ਗੱਲ ਕੀਤੀ ਹੈ। ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਵਿੱਚ ਮੈਂਸ਼ਨ ਕਰਕੇ ਜਿਹੜੇ ਲੋਕਾਂ ਦੇ ਵਿੱਚ ਭੇਜੀਆਂ ਹੋਈਆਂ।
ਜੇਕਰ ਜੀ ਤਿੰਨ ਫਸਲਾਂ, 23 ਫਸਲਾਂ ਤੇ ਐਮਐਸਪੀ ਮਿਲਦੀ ਹੈ, ਤਾਂ ਕੇਂਦਰ ਸਰਕਾਰ ਦਾ ਇਹ ਦਾਅਵਾ ਕਿ ਆਰਥਿਕਤਾ ਜਿਹੜੀ ਇੰਡੀਆ ਦੀ ਉਹ ਹੈਲਦੀ ਹੈ। ਕੀ ਤੁਸੀਂ ਦੱਸ ਸਕਦੇ ਹੋ ਵੀ ਇਹਨਾਂ ਕੀ ਫਰਕ ਪਵੇਗਾ, 23 ਫਸਲਾਂ ਤੇ ਐਮਐਸਪੀ ਦਿੱਤੀ ਜਾ ਸਕਦੀ ਹੈ ਜਾਂ ਨਹੀਂ?
ਦੇਖੋ, ਇਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਕੱਲ੍ਹ ਨੂੰ ਜਿਹੜਾ ਸਾਡੇ CACP, ਜਿਹੜੀ Commission for Agriculture Cost and Price ਹੈ, ਉਹ ਸਾਡੇ ਕੋਲੇ ਆ ਰਿਹਾ ਹੈ। ਇਹ ਤੋਂ ਬਾਅਦ ਨੀਤੀ ਆਯੋਗ ਨੂੰ ਬੁਲਾਇਆ ਸੀ, ਕ੍ਰਿਸਲ ਨੂੰ ਬੁਲਾਇਆ। ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਡਿਟਰਮਿਨ ਕਰਦੇ ਹਾਂ, ਪਰ ਜਿਹੜੀ ਕਮੇਟੀ ਹੈ ਜਿਹੜੀ ਇਸ ਸੋਚ ਤੇ ਹੈਗੀ ਹੈ ਕਿ ਜਿਹੜਾ ਐਮਐਸਪੀ ਵਾਲਾ ਮਸਲਾ ਹੈ, ਅਸੀਂ ਇਹਨੂੰ ਮਤਲਬ, ਕਿਉਂਕਿ ਸਾਡੀਆਂ ਪਿਛਲੀਆਂ ਲਿਖਤਾਂ ਵੀ ਤੁਸੀਂ ਦੇਖ ਲਓ, ਤੇ ਜਿੰਨੇ ਕਮੇਟੀ ਮੈਂਬਰ ਨੇ, ਉਹਦੇ ਵਿੱਚ ਜਿੰਨੇ ਸਕਾਲਰ ਨੇ, ਉਹ ਇਹ ਗੱਲ ਸਮਝਦੇ ਆ ਕਿ ਕਿਸਾਨਾਂ ਨੂੰ ਘੱਟੋ ਘੱਟ ਜਿਹੜੀ ਹੈਗੀ ਹੈ ਜਿਹੜੀ ਇੱਕ ਇਸ ਤਰ੍ਹਾਂ ਦੀ ਕੀਮਤ ਦਿੱਤੀ ਜਾਵੇ ਜਿਹਦੇ ਨਾਲ ਉਹਨਾਂ ਦਾ ਰਹਿਣ ਦਾ ਲੈਵਲ ਥੋੜ੍ਹਾ ਵਧੀਆ ਹੋਵੇ, ਜਿਵੇਂ ਇੱਕ EMPLOYEE ਹੈ ਜਾਂ ਦੂਜੇ ਬੰਦੇ ਨੇ। ਸੋ ਅਸੀਂ ਉਹਦੇ ਕਰਜ਼ੇ ਦੀ ਵੀ ਗੱਲ ਕਰਦੇ ਹਾਂ, ਆਮਦਨ ਵਧਾਉਣ ਦੀ ਵੀ ਗੱਲ ਕਰਦੇ ਹਾਂ।
ਇੱਕ ਜਿਹੜੀ ਪੰਜਾਬ ਦੀ ਮੇਨ ਸਮੱਸਿਆ, ਪਾਣੀ ਡੂੰਘਾ ਹੁੰਦਾ ਜਾ ਰਿਹਾ ਜੀ, ਝੋਨੇ ਦਾ ਕੋਈ ਬਦਲ ਹੈ?
ਅਸੀਂ ਝੋਨੇ ਦੇਖੋ,
ਕਿਸਾਨ ਇਸ ਤੇ ਝੋਨੇ ਦਾ ਬਦਲ ਪੈਦਾ ਕਰ ਸਕਦਾ ਕੋਈ?
ਦੇਖੋ, ਸਾਡੀ ਪੰਜਾਬ ਦੀ ਖੇਤੀ ਨੀਤੀ ਦੇ ਵਿੱਚ ਵੀ ਅਸੀਂ ਝੋਨੇ ਦੇ ਬਦਲ ਵਾਸਤੇ ਸੁਝਾਅ ਦਿੱਤੇ ਹੋਏ ਨੇ।
ਕਿਉਂਕਿ ਜੀ ਝੋਨਾ ਦਾ ਜਿਹੜਾ ਮੁੱਖ ਆਮਦਨ ਦਾ ਸਰੋਤ ਹੈ ਨਾ ਕਿਸਾਨ ਦਾ, ਤੇ ਉਹਦਾ ਕੀ ਸੋਲੂਸ਼ਨ ਹੋ ਸਕਦਾ ਕ੍ਰੌਪ ਡਿਵਰਸੀਫਿਕੇਸ਼ਨ ਨਾਲ ਝੋਨੇ ਦਾ?
ਹਾਂਜੀ ਹਾਂਜੀ ਇੰਨਾ ਹਾਂ, ਬਿਲਕੁਲ ਹੋ ਕਿਉਂ ਨਹੀਂ ਸਕਦਾ, ਸਭ ਕੁਝ ਹੋ ਸਕਦਾ। ਤੇ ਅਸੀਂ ਜਿਹੜੇ ਤੁਸੀਂ ਸਾਡੀ ਖੇਤੀ ਨੀਤੀ ਦੇ ਵਿੱਚ ਤੁਸੀਂ ਉਹਨੂੰ ਦੇਖ ਸਕਦੇ ਹੋ। ਇਸ ਜਿਹੜੀ ਸੁਪਰੀਮ ਕੋਰਟ ਕਮੇਟੀ ਹੈ, ਇਹਨੇ ਤਾਂ ਹਾਲੇ ਜਿਹੜਾ ਹੈਗਾ ਫੇਜ਼ ਵਾਈਜ਼ ਦੇਣਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਇੱਕ ਵਧੀਆ ਜਿਹੜੀ ਨੀਤੀ ਹੈ ਲੋਕਾਂ ਦੇ ਵਿੱਚ, ਪੰਜਾਬ ਦੀ ਨੀਤੀ ਅਸੀਂ ਦਿੱਤੀ ਹੈ, ਲੋਕਾਂ ਨੇ welcome ਕੀਤਾ, ਸੰਯੁਕਤ ਕਿਸਾਨ ਮੋਰਚੇ ਨੇ ਉਹਨੂੰ welcome ਕੀਤਾ।
ਕਿਸਾਨ ਆਗੂ ਨਾਲ ਤੁਹਾਡੀ ਇਸ ਨੀਤੀ ਪ੍ਰਤੀ ਮੀਟਿੰਗ ਹੋਈ, ਉਹਨਾਂ ਦਾ ਕੀ ਰਿਸਪਾਂਸ ਆਇਆ ਉਸ ਮੀਟਿੰਗ?
ਉਹਨਾਂ ਨੇ ਮੰਗ ਕੀਤੀ ਹੈ ਕਿ ਕੇਂਦਰ ਵਾਲੀ ਨੀਤੀ ਹੈ ਜਿਹੜੀ ਮੰਡੀ ਵਾਲੀ, ਉਹਨੂੰ ਰੱਦ ਕੀਤਾ ਜਾਵੇ ਤੇ ਸਾਡੀ ਪੰਜਾਬ ਵਾਲੀ ਲਾਗੂ ਕੀਤੀ ਜਾਵੇ। ਇੱਥੋਂ ਹੀ ਪਤਾ ਲੱਗਦਾ।
ਜਿਹੜਾ ਨਿਊ ਡਰਾਫਟ ਪਾਲਿਸੀ ਆਈ ਆ ਮਾਰਕੀਟਿੰਗ ਨੂੰ ਲੈ ਕੇ, ਉਹ ਵੀ ਖੇਤੀ ਕਾਨੂੰਨਾਂ ਦਾ ਹੀ ਟੇਢੇ ਰੰਗ ਚ ਰੂਪ ਆ ਜੀ?
ਉਹ ਬਿਲਕੁਲ ਖੇਤੀ ਕਾਨੂੰਨਾਂ ਦਾ ਹੀ ਕਾਨੂੰਨ ਹੈ। ਜਿਹੜੇ ਦੋ ਕਾਨੂੰਨ ਨੇ ਉਹਦੇ ਵਿੱਚ ਲਾਗੂ ਕੀਤਾ, ਜਿਹੜੇ ਦੋ ਸਟੇਟਾਂ ਵਾਲੇ ਹੁੰਦੇ ਨੇ, ਭਾਵੇਂ APMC market ਵਾਲਾ ਜਾਂ ਕੰਟਰੈਕਟ farming ਵਾਲਾ, ਦੋਵੇਂ ਵਿੱਚ ਲਾਗੂ ਹੁੰਦੇ ਨੇ। ਅਸੀਂ ਕਿਹਾ ਕਿ ਇਹਨੂੰ ਰਿਜੈਕਟ ਕੀਤਾ ਜਾਵੇ, ਇਹਦੇ ਉਲਟ ਜਿਹੜੀ ਪੰਜਾਬ ਦੀ ਜਿਹੜੀ ਨੀਤੀ ਹੈ ਉਹਨੂੰ ਲਾਗੂ ਕੀਤਾ ਜਾਵੇ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਡਾਕਟਰ ਸੁਖਪਾਲ ਸਿੰਘ, ਜਿਨ੍ਹਾਂ ਨੇ ਜਿਹੜੀ ਪੰਜਾਬ ਦੀ ਖੇਤੀਬਾੜੀ ਨੀਤੀ ਤਿਆਰ ਖਰੜਾ ਤਿਆਰ ਹੋਇਆ, ਉਹਦੇ ਇਹ ਮੁੱਖ ਚੇਅਰਮੈਨ ਨੇ ਫਾਰਮਰ ਕਮਿਸ਼ਨ ਦੇ, ਡਾਕਟਰ ਸੁਖਪਾਲ PAU ਤੋਂ। ਤਾਂ ਇਹਨਾਂ ਨੇ ਜਿਹੜੀ ਖੇਤੀਬਾੜੀ ਸੰਕਟ ਨੂੰ ਲੈ ਕੇ ਜਾਂ MSP ਸੰਬੰਧੀ ਜਾਂ ਜਿਹੜੀ ਨਵੀਂ ਖਾਤਾ ਨੀਤੀ ਨੂੰ ਲੈ ਕੇ ਸਾਡੇ ਨਾਲ ਗੱਲਾਂ ਕੀਤੀਆਂ ਨੇ। ਧੰਨਵਾਦ।